ਲਾਈਟਾਂ ਹੀ ਲਾਈਟਾਂ ਨੇ ਉਹਦੇ ਉੱਪਰ।
ਤੂੰ ਐਂ ਚੁੱਪ ਕਰ ਜਾ, ਰੋਟੀ ਖਾ ਲਾ ਤੂੰ।
ਯਾ ਬਈ।
ਨੱਥੂ ਰਬੂਜੇ ਦੇ
ਰੋਟੀ ਖਾ ਕੇ ਛੱਡੀ ਇਹਨੂੰ।
ਹੈ।
ਪੱਠੇ ਜਿਵੇਂ ਜਿੰਨਾ ਲੰਬਾ ਹੈ।
ਇਕੱਠਿਆਂ ਨੂੰ ਪਾਤੀ ਤੁਹਾਨੂੰ।
ਅੱਛਾ।
ਹੂੰ, ਨੱਥੇ ਰਬੂਜੇ ਦੇ ਵਾਂਗੂ ਪੱਠੇ ਜਿੰਨਾ ਲੰਬਾ ਹੀ ਲੰਬਾ ਉਹ।
ਰੋਟੀ ਖਾ ਲਾ।
ਮੈਂ ਕਮਾਉਣਾ।
ਹੁਣ ਤਾਂ ਰੋਟੀ ਮੰਗ ਰਿਹਾ ਸੀ।
ਇਗਨੋਰ ਕਰਦਾ ਮੈਂ ਤਾਂ, ਪਰਾਂ ਹੋ ਜਾ।
ਉਹ ਖਾ ਲਾ ਰੋਟੀ।
ਬੇਟਾ, ਬੇਟਾ।
ਜੱਸੇ ਕਹਿ ਰਹੇ ਨੇ।
ਤੇਰੇ ਹੱਥ ਦੀ ਨਹੀਂ ਖਾਂਦਾ ਮੈਂ।
ਪਾਣੀ ਦੇ।
ਭੈਣੇ,
ਹਾਂ।
ਤੂੰ ਲੈ ਕੇ ਆ ਰੋਟੀ।
ਕੋਈ ਨਾ, ਮੈਂ ਲਿਆਉਣੀ ਆ।
ਬੋਲਣਾ ਇਹ ਤਾਂ ਤੈਨੂੰ ਪਤਾ ਨਹੀਂ ਚੱਲਦਾ ਆਪਾਂ ਨੂੰ।
ਪ੍ਰੀਤ, ਆ ਲੈ ਜਾ ਭਾਂਡੇ ਜਿਹੇ ਯਾਰ।
ਹਾਂਜੀ। ਆ ਲੈ ਪਾਣੀ ਫੜ।
ਹੂੰ।
ਰੋਟੀ ਲੈ ਲੈਂਦਾ, ਕਿਉਂ ਨੀ ਦਿੱਤੀ?
ਮੈਂ ਲੈਂਦੀ ਨਹੀਂ ਹੈਗਾ ਉਹਦੇ ਹੱਥ ਦੀ।
ਇਹਨੂੰ ਕੀ ਪਤਾ, ਕਦੇ ਬਾਹਰ ਅੰਦਰ ਕੇ ਪਤਾ ਲੱਗੇ।
ਮੈਂ ਕਿਹੜਾ ਬਣਾਉਣਾ, ਉਹਨੂੰ ਇਗਨੋਰ ਕਰਦਾ ਮੈਂ।
ਤੈਨੂੰ ਪੜ੍ਹਨ ਲਾਵਾਂਗੇ ਹੁਣ ਤਾਂ।
ਆ ਲੈ ਜਾ।
ਇਹਨੂੰ ਉੱਤੇ।
ਲੰਡਰਾ ਚ ਲਾਉਂਗਾ ਪੜ੍ਹਨ ਚੰਗਾ।
ਹੈ।
ਚੰਡੀਗੜ੍ਹ ਕੋਲੇ ਸ਼ਹਿਰ ਪੈਂਦਾ ਲੰਡਰਾ।
ਤੂੰ ਦੇ ਬੇਟਾ।
ਹੂੰ।
ਮੈਂ ਲੈ ਕੇ ਜਾਇਆ ਕਰੂੰ ਤੈਨੂੰ।
ਬਾਬਾ, ਉਹਦੇ ਘਰੇ ਵਗ ਜਾ, ਮੈਨੂੰ ਨਾ ਬੁਲਾ।
ਤੂੰ ਰੋਟੀ ਖਾ, ਇਹਨੂੰ ਛੱਡਿਆ ਘਰੇ, ਛੱਡਿਆ ਇਹਨੂੰ।
ਬੇਟਾ।
ਆਈ ਛੱਡਣਾ ਬਿਨਾਂ ਰੋਟੀ ਤੋਂ।
ਕੋਈ ਨਾ, ਖਾ ਲੈਣ ਦੇ ਰੋਟੀ, ਤੂੰ ਵੀ ਖਾ ਲੈ।
ਕਿਉਂ, ਇਹ ਪਾਪ ਹੁੰਦਾ ਹੈ? ਤੇਰਾ ਬਾਬਾ ਹੈ।
ਬਾਬਾ ਸਾਡੇ ਅੱਬ ਲੈਣ ਆਉਣਾ, ਹੁਣ ਕਿੰਨਾ ਟਾਈਮ ਹੋ ਗਿਆ ਆਈ ਜਾਂਦਾ ਤੂੰ ਸਾਡੇ।
ਸ਼ਰਮ ਤਾਂ ਇਹਨਾਂ ਨੂੰ ਆਉਂਦੀ ਨਹੀਂ ਹੈਗੀ, ਪੀ ਕੇ ਮੂੰਹ ਤਾਂ ਆ ਗਏ ਉਰੇ ਇਹ।
ਚੱਲ ਫੇਰ ਕੀ ਹੋ ਗਿਆ?
ਮੈਂ ਯਾਦ ਨਾ ਬਾਬੂਆ।
ਉਹ ਮਾੜਾ ਮੋਟਾ ਦੀ ਅਕਲ ਨੂੰ ਨਹੀਂ ਹੱਥ ਮਾਰ ਸਕਦੇ, ਦੇਖ ਤਾਂ ਲੈਣ, ਕੀ ਪਤਾ ਕਹੇ ਜਾ ਗਮਾਂਡ ਹੈਗਾ।
ਚਲੋ ਬੁਲਾਉਂਦੇ ਨਹੀਂ ਬਾਬਾ ਘਰੇ ਆਪਦੇ, ਤੇਰਾ ਘਰ ਨਹੀਂ ਹੈਗਾ ਕੋਈ।
ਬੜਾ ਮਸਤੀ ਨਾ ਕਰ ਤੂੰ।
ਮੇਰੀ ਗੱਲ ਸੁਣ ਜੱਸੇ,
ਬਾਬੂਆ।
ਇਹਨੂੰ ਨੀ ਸ਼ਰਮ ਆਉਂਦੀ ਹੈਗੀ। ਹੁਣ ਜੇ ਦੋ ਪੈਸੇ ਪੀਣੇ ਨੇ ਐ ਭੈਣ ਦੀ ਪੀ ਕੇ ਖੰਡਿਆ
ਰੋਟੀ ਖਾ ਲੈ, ਕਾਹਨੂੰ ਤੂੰ ਕਰੀ,
ਇਹ ਮੈਨੂੰ ਬੇਇੱਜ਼ਤੀ ਕਰਦੇ ਨੇ ਬਾਬੂਆ।
ਦੋ।
ਕਾਹਨੂੰ ਕਰਦਾ ਤਾਂ ਬੋਲਦਾ ਹੀ।
ਚਾਚਾ, ਚੁੱਪ ਕਰਕੇ ਰੋਟੀ ਖਾ ਲੈ ਯਾਰ ਤੂੰ।
ਹੂੰ, ਐਂ ਬੋਲਦਾ ਵਾ।
ਨੂਨ ਬਾਬਾ ਵਾ ਠੀਕ ਆ।
ਮੈਂ ਬਾਇਆ ਨਾ।
ਭੈਣੇ, ਫੇਰ ਖਾਊਂਗਾ ਮੈਂ, ਹੁਣ ਨਹੀਂ ਖਾਂਦਾ।
ਐ ਅਨਪੜ੍ਹ ਹੈ, ਇਹਨੂੰ ਕੀ ਪਤਾ। ਹੂੰ, ਪਾਣੀ ਪਾ ਦੋ ਭਾਈ।
ਹੈਲੋ।
ਮੈਂ ਤੇ ਨਾ।
ਓ ਭਾਈ ਪ੍ਰੀਤ,
ਹਾਂ, ਮੈਂ ਦੇਖਦਾ ਭਾਈ।
ਲਿਆ ਪਾਣੀ ਲਿਆ ਕੁੱਟ ਕੇ ਹੋਰ।
ਪਾਇਆ ਦਾ ਪਿਆ ਗਲਾਸਾਂ ਚ।
ਮੈਂ
ਬਸ ਰੋਟੀ ਖਾ।
ਭੈਣ ਨੂੰ ਇਹਦੀ ਨੂੰ।
ਵਿੱਚ ਛੱਡਤੀ ਹੈ ਰੋਟੀ।
ਚਾਰ ਨਹੀਂ ਕਿ ਨਹੀਂ ਚਾਰ ਅੰਬ ਦਾ।
ਵੱਡੇ ਭਾਈ, ਮਾੜਾ ਜਿਹਾ ਇਹ ਦੱਸਿਆ ਆਪਾਂ ਗਿਆ ਕਿੱਥੇ ਸੀ ਤੂੰ?
ਮੈਂ ਤਾਂ ਭਗਤੀ ਕਰਨ ਗਿਆ ਸੀਗਾ ਹਲ ਚੱਲ ਪਰਬਤ ਤੇ।
ਆ ਹਲਚਲ ਪਰਬਤ ਤੇ ਤੂੰ ਕੀ ਹਲਚਲ ਕਰਦਾ ਫਿਰਦਾ ਓਏ?
ਅੱਛਾ ਬਾਬੂਆ ਦੇਸ਼ ਕੀ।
ਜਿਹੜੀ ਲਿਹਾਜ਼ ਵੀ ਦੇਖ ਲਿਆ ਕਰ।
ਓਏ ਤੇਰੀ ਤਾਂ ਜਿੰਨੀ ਦਾੜੀ ਪੱਟੇ ਉਨੀ ਘੱਟ ਐ, ਸਾਡੀ ਤਾਂ ਦਾੜੀ ਪੱਟੀ ਨਹੀਂ ਆ। ਸਾਰੇ ਪਿੰਡ ਦੇ ਗਰੁੱਪਾਂ 'ਚ ਫਿਰਦਾ ਤੂੰ, ਢਿੱਡ ਨੰਗਾ ਕਰੀ ਫਿਰਦਾ, ਤੇ ਤੀਵੇਂ ਦੇ ਪੱਬ ਸੁੰਘਣ ਲੱਗ ਰਿਹਾ ਤੂੰ ਪਿੱਛੇ।
ਕਿਹੜੇ ਭੈਣ ਦੇ ਖਸਮ ਨੇ ਪਾਇਆ WhatsApp ਚ ਹੈ? ਉਹ ਇਲਜ਼ਾਮ ਲਾਈ ਜਾਂਦਾ ਤੂੰ ਮੇਰੇ ਤੇ।
ਨਾ ਸਾਨੂੰ ਤਾਂ ਤੂੰ ਕਹਿੰਦਾ ਸੀ ਮੈਂ ਤਪੱਸਿਆ ਕਰਨ ਗਿਆ ਸਾਧੂਆਂ ਨਾਲ, ਫਿਰਦਾ ਤਾਂ ਦੁਬਈ ਧੱਕੇ ਖਾਂਦਾ।
ਉਹ ਭਾਈ ਮੈਂ ਤਾਂ ਤਪੱਸਿਆ ਕਰ, ਆਹ ਵੇਖ ਲਓ ਮੇਰੇ ਖੰਮਣੀ ਬੰਨੀ ਹੋਈ ਸਾਧੂਆਂ ਦੀ।
ਉਹ ਕਮਾਲ ਆ ਗਿਆ ਇਹ ਤਪੱਸਿਆ ਕਰਦਾ। ਹਮਣੀ ਕੀ ਪਤਾ ਕਿੱਥੋਂ ਬਣਾ ਲਿਆ ਯਾਰ ਤੂੰ।
ਹੈ,
ਫੇਰ ਕੀ ਹੋ ਗਿਆ ਜੇ ਜਾਏ ਤਾਂ?
ਇੰਨਾ ਝੂਠ ਭੈਣ, ਇੰਨਾ ਝੂਠ।
ਨਾ ਅਸੀਂ ਜੇ ਘੋੜੀ ਚੜੇ ਨਹੀਂ ਤਾਂ ਚੜਦੇ ਤਾਂ ਦੇਖੇ ਨੇ।
ਚਾਰ ਕੁ ਦਿਨ ਤੁਸੀਂ ਇਹ ਡਰਾਮੇ ਦਿਖਾ ਕੇ ਭਰਾ ਲਏ, ਪੰਜਵੇਂ ਦਿਨ ਫੇਰ ਉਹਦੇ ਦੁਆਲੇ ਹੋ ਗਿਆ।
ਨਾ ਤੂੰ ਹੁਣ ਤਾਂ ਭਾਬੀ ਬੋਲਦੀ ਫਿਰਦੀ ਆ, ਸਾਨੂੰ ਤੂੰ
ਲੈ ਉਹੀ ਗੱਲਾਂ ਦੇਖ ਲੱਗ ਰਹੀਆਂ।
ਤੇ ਫੇਰ ਕੀ ਹੋ ਗਿਆ ਜੇ ਜਾਏ ਤਾਂ?
ਥਾਣੇ 'ਚ ਫੜਾਉਣ ਨੂੰ ਫਿਰਦੀ ਤੀ। ਇਹਦੇ ਪਿੱਛੇ ਕੀ ਕੀ ਪਾਪੜ ਵੇਲਦਾ ਫਿਰਦਾ ਮੈਂ।
ਓਏ ਮੇਰਾ ਗੱਲ ਸੁਣ ਵੀਰ, ਇਹ ਕੰਮੇ ਵਾਲੇ ਦੀ
ਕਦੇ ਸਾਲਾ ਕੋਈ ਪੰਡਤ ਲਿਆਂਦਾ ਕਦੇ ਕਦੇ ਕੋਲਾ ਸਾਲਾ ਉਹ ਭੈਣ ਦਾ ਪਤਾ ਨਹੀਂ ਕਿਹੜਾ ਦੀ ਉਹ ਮਾਰਨ ਵਾਲਾ ਲਿਆਂਦਾ ਉਹ।
ਸੁਣ।
ਅਸੀਂ ਰੁਪਈਏ ਰੁਪਈਏ ਨੂੰ ਤਰਸਦੇ ਆ, ਲੱਖਾਂ ਰੁਪਇਆ ਫੂਕ ਕੇ ਆ
ਉਹ।
ਫੇਰ ਕੀ ਹੋ ਗਿਆ?
ਗਿਆ।
ਕਿਹੜੇ ਲੱਖਾਂ, 10-15 ਹਜ਼ਾਰ ਰੁਪਏ ਚ ਜਾਏ।